ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਅੱਜ ਹੈਗੀ ਹੈ ਜੀ ਬਸੰਤ ਪੰਚਮੀ। ਅੱਜ ਮੇ ਦਿਨ ਸਾਡੇ ਦਸਵੇਂ ਪਾਤਸ਼ਾਹ ਅ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਵਿਆਹ ਹੋਇਆ ਸੀ ਗੁਰੂ ਕੀ ਲਾਹੌਰ, ਤੇ ਅਸਲ 'ਚ ਬਸੰਤ ਪੰਚਮੀ ਉੱਥੇ ਮਨਾਈ ਜਾਂਦੀ ਜੀ। ਸੱਤ ਭਾਂਤੀ ਮਠਿਆਈ ਚੱਲਦੀ ਹੈ ਜੀ। ਦੂਰੋਂ ਦੂਰੋਂ ਸੰਗਤਾਂ ਉੱਥੇ ਨਤਮਸਤਕ ਹੋਣ ਪਹੁੰਚਦੀਆਂ, ਉਹਨਾਂ ਦੇ ਵਿਆਹ ਦੇ ਵਿੱਚ ਹਾਜ਼ਰੀ ਲਾਉਣ ਪਹੁੰਚਦੀਆਂ ਜੀ। ਤੇ ਅਸੀਂ ਤਾਂ ਹੁਣ ਤੁਹਾਨੂੰ ਪਤਾ ਵੀ ਇੱਧਰ ਆਪਣੇ ਕੰਮਾਂ ਕਾਰਾਂ 'ਚ ਉਲਝੇ ਹੋਏ ਹਾਂ, ਸੋ ਉੱਥੇ ਨਹੀਂ ਜਾ ਹੋਇਆ। ਚਲੋ ਦਿਲੋਂ ਕਹਿੰਦੇ ਦਿਲ ਦੇ ਵਿੱਚ ਉਹ ਸ਼ਰਧਾ ਹੋਣੀ ਚਾਹੀਦੀ ਹੈ, ਇਹ ਸਭ ਤੋਂ ਬੜੀ ਗੱਲ ਆ। ਤੇ ਨਾਲ ਦੀ ਨਾਲ ਜੀ ਅੱਜ ਬਹੁਤ ਵਧੀਆ ਹਵਾ ਚੱਲ ਰਹੀ ਹੈ ਪੱਛੋਂ ਦੀ, ਤੇ ਨਾਲ ਨਿਆਣਿਆਂ ਨੇ ਪਤੰਗ ਉਡਾਏ। ਉਹ ਤੁਸੀਂ ਜੈਸਮੀਨ ਵਾਲੀ ਵੀਡੀਓ 'ਤੇ ਦੇਖ ਲਿਆ ਹੋਣਾ ਵੀ ਕਰਨਵੀਰ ਨੇ ਅ, ਪੂਰੀਆਂ ਕਲੋਲਾਂ ਕਰੀਆਂ ਪਤੰਗ ਉਡਾ ਕੇ। ਅ, ਤੇ ਨਾਲ ਹੈਗਾ ਜੀ ਅੱਜ ਸਾਡੇ ਪਾਪਾ ਜੀ ਦਾ ਹੈਪੀ ਵਾਲਾ ਬਰਥਡੇ। ਉਹ ਉੱਧਰ ਚੱਲ ਰਿਹਾ ਸੀ ਕੰਮ, ਅ, ਤੇ ਅੱਜ ਲੈਂਟਰ ਵੀ ਪੈ ਗਿਆ ਜੀ ਆਪਣੇ ਉੱਥੇ ਜਿਹੜਾ ਪ੍ਰੋਸੈਸ ਚੱਲ ਰਿਹਾ ਸੀ ਅ, ਪੋਲਟਰੀ ਫਾਰਮ ਦਾ, ਉਹ ਕਰਨ ਮਾਹਲ 'ਤੇ ਤੁਸੀਂ ਵੀਡੀਓ ਦੇਖ ਲੈਣੀ। ਅ, ਮਸ਼ੀਨ ਵੀ ਮੇਰੇ ਹਿਸਾਬ 'ਚ ਇੱਥੇ ਨੂੰ ਲਖਣੇ ਵਾਲੀ ਉਹ ਜਿਹੜੀ ਆਪਣੀ ਲੈਂਟਰ ਪਾ ਕੇ ਗਈ ਸੀ, ਮੈਂ ਉੱਥੇ ਤੇ ਆਇਆ, ਅ, ਲੈ ਕੇ ਆਇਆ ਜੀ ਆਪਣੇ ਘਰਦਿਆਂ ਨੂੰ ਪਤੌੜ ਗਰਮ ਗਰਮ। ਹੁਣ ਮੇਰਾ ਧੰਨਵਾਦ ਕਰਨਾ ਪਤਾ ਨਹੀਂ ਨਹੀਂ ਕਰਨਾ ਹੈਗਾ। ਹਾਂ ਸੰਦੀਪ ਵਿਚਾਰੀ ਨਾਲ ਥੋੜ੍ਹੀ ਜਿਹੀ ਉਹਦੇ ਇੱਕ ਤਾਂ ਤੁਹਾਨੂੰ ਪਤਾ ਵੀ ਬਾਂਹ 'ਚ ਦਰਦ ਹੋ ਰਿਹਾ ਅਤੇ ਅੱਜ ਉਹਦੀ ਲੱਤ 'ਚ ਵੀ ਦਰਦ ਹੋ ਰਿਹਾ। ਉਹਨੇ ਵਿਚਾਰੀ ਨੇ ਲੰਗੜੀ ਲੰਗੜੀ ਨੇ ਜਾ ਕੇ ਅ, ਮੱਝਾਂ ਨੂੰ ਪਾਣੀ ਦਿੱਤਾ ਪਿਲਾ। ਉਹਦੇ ਪਿੱਛੇ ਵੀ ਥੋੜ੍ਹੀ ਜਿਹੀ ਉਹ ਮੇਰੇ ਨਾਲ ਗੁੱਸੇ ਹੋਈ ਵੀ ਹੈ, ਕਹਿੰਦੀ ਵੀ ਤੂੰ ਪਾਣੀ ਨਹੀਂ ਪਿਲਾ ਕੇ ਗਿਆ ਹੈਗਾ। ਅ, ਮੈਂ ਹੁਣ ਉੱਧਰ ਉਲਝਿਆ ਪਿਆ ਤਾ ਜੀ, ਅੱਜ ਲੈਂਟਰ ਦਾ ਕੰਮ ਵੀ ਵਿੱਚੇ ਸੀ, ਅ, ਅਤੇ ਇੱਕ ਮਿਸਤਰੀ ਵੀ ਛੁੱਟੀ ਕਰ ਗਿਆ ਵਿੱਚੇ, ਅ, ਕੰਮ ਕਈ ਉਲਝੇ ਹੋਏ ਤੇ ਉਹਦੇ ਕਰਕੇ ਮੇਰੇ 'ਤੇ ਟਾਈਮ ਟੂ ਟਾਈਮ ਉਰੇ ਨਹੀਂ ਆ ਹੋਇਆ ਅਤੇ ਪਾਣੀ ਉਹਨੇ ਪਿਲਾ ਤਾ। ਮੈਂ ਵੀਡੀਓ ਦੇ ਵਿੱਚ ਉਹਦਾ ਧੰਨਵਾਦ ਕਰਦਾ ਭਾਈ। ਹਾਂ, ਮੈਂ ਚਾਹ ਵੀ ਨਹੀਂ ਪੀਂਦਾ, ਨਾ ਮੈਂ ਪੀਂਦਾ ਦੁੱਧ, ਫੇਰ ਵੀ ਦੁੱਧ ਸੰਦੀਪ ਪੀਂਦੀ ਆ, ਚਾਹ ਉਹ ਪੀਂਦੀ, ਫੇਰ ਵੀ ਮੈਂ ਉਹਦਾ ਧੰਨਵਾਦ ਕਰਦਾ। ਹੱਥਾਂ ਦੀ ਹਾਲਤ ਲੋਹੇ ਨਾਲ ਖੇਲ ਖੇਲ ਕੇ ਜੀ ਬੁਰੀ ਹੋ ਗਈ। ਅਤੇ ਹੁਣ ਮੈਂ ਕੈਮਰਾ ਘੁਮਾਉਂਦਾ ਜੀ, ਗਰਮ ਗਰਮ ਪਕੌੜੇ ਪਏ ਆ। ਜੇ ਥੋੜ੍ਹੀ ਬਹੁਤੀ ਗਰਮੀ ਹੋ ਗਈ ਵੀਡੀਓ ਦੇ ਵਿੱਚ, ਉਹ ਤੁਸੀਂ ਮੈਂ ਤਾਂ ਝੱਲਣੀ ਉਹ ਝੱਲਣੀ ਅੱਜ, ਤੁਸੀਂ ਵੀ ਝੱਲ ਲਿਓ ਕਮੈਂਟ ਕੋਈ ਅ, ਸੰਦੀਪ ਦੇ ਬਰਖਲਾਫ ਨਾ ਕਰਿਓ। ਅ, ਤੇ ਮੈਂ ਹੁਣ ਕੈਮਰਾ ਘੁਮਾ ਕੇ ਮਿਲਾਉਂਦਾ ਜੀ ਤੁਹਾਨੂੰ। ਪਕੌੜੇ ਗਏ ਆ ਜੀ, ਖਟਿਆਈ ਦੀ ਘਾਟ ਆ ਇਹਨਾਂ ਨੂੰ।
ਠੰਡੇ ਪਏ ਆ।
ਮਿਲੋ ਜੀ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਕੌੜੇ ਲਿਆਉਣ ਵਾਸਤੇ ਵੀ ਤੇਰਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੰਡੇ ਪਕੌੜੇ ਲਿਆ ਕੇ ਦੇ ਦਿੱਤੇ ਸਾਨੂੰ।
ਕੋਈ ਧੰਨਵਾਦ ਨਹੀਂ, ਕੋਈ ਕੁਛ ਨਹੀਂ। ਮੈਂ ਕਿੱਕਣਾ ਚੋਰੀ ਕਰਕੇ ਉੱਥੇ ਤੇ ਲਿਆ, ਇਹ ਮੈਨੂੰ ਪਤਾ।
ਓਹੋ, ਕਿਸੇ ਦੇ ਮੂੰਹ ਚੋਂ ਕੱਢ ਕੇ ਕੱਤ ਲਿਆਂਦੇ ਤੇ ਵਿਚਾਰੇ ਨੂੰ ਖਾ ਲੈਣੇ ਤੇ ਮੈਂ ਚੋਰੀ ਕਰੇ।
ਉੱਥੇ ਸ ਕਿੱਕਣਾ ਸੰਗਤਾਂ ਉੱਥੇ ਜਿਹੜੇ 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 ਬੰਦੇ ਉੱਥੇ ਪਹੁੰਚੇ ਆ, ਉਹ ਤਾਂ ਹੁਣ ਵੀਡੀਓ 'ਚ ਕਰਨ ਮਾਲ ਦੀ 'ਚ ਪਤਾ ਲੱਗਣਾ।
ਫੇਰ ਖਾ ਲੈਣ ਦਿੰਦਾ, ਤੂੰ ਕਾਹਤੇ
ਨਹੀਂ, ਚੋਰੀ ਨਹੀਂ ਨਾ ਕਹਿ ਤੂੰ।
ਉਹ ਖਾਣੇ ਦਿੱਤੇ, ਮੈਂ ਕਿਹਾ ਉਹਨਾਂ ਦੇ ਮੂੰਹਾਂ 'ਚੋਂ ਕੱਢ ਕੇ ਲਏ।
ਲੈ ਕੇ ਆਇਆ?
ਫੇਰ ਤੁਸੀਂ ਚੋਰੀ ਕਾਤੇ ਕਿਹਾ?
ਨਾ ਹਾਂ
ਮੈਂ ਕਿਹਾ ਚੋਰੀ ਉਹ ਜਿੱਕਣਾ ਮਰਜ਼ੀ ਲਾ ਲਾ ਵੀ ਮੈਂ ਉੱਥੇ ਤੇ ਕੱਢ ਕੇ
ਆ ਜਾਣ ਕੇ ਵੀ ਮੇਰੇ ਨੰਬਰ ਬਣਨਗੇ, ਮੈਨੂੰ ਸ਼ਾਬਾਸ਼ੀ ਦੇਣਗੇ ਵੀ ਤੂੰ
ਨਾ ਵੀ ਵੀ ਮੈਂ
ਲੈ।
ਸਾਡੇ ਹਾਂ ਐ ਕਹੋ ਵੀ ਸਾਡੀ ਬੱਚੀ ਖੁਚੀ ਜੀ ਠੁੱਲ ਲਿਆਂਦੇ ਸੀ।
ਤੁਹਾਡੇ ਖਾਤਰ ਲੈ ਕੇ ਆਇਆ।
ਇੱਕ ਕਹਿੰਦਾ ਗਧੇ ਨੂੰ ਦਿੱਤਾ ਲੂਣ, ਉਹ ਕਹਿੰਦਾ ਮੇਰੀ ਅੱਖ ਭੰਨ ਦੀ, ਧੰਨਵਾਦ ਦਿੱਤਾ ਕਿਆ ਕਰਨਾ, ਉਲਟਾ ਹੋਰੇ ਪਾਸੇ ਨੂੰ ਗੱਲ ਚੱਲ ਪਈ।
ਹੁਣ ਕਰ ਤਾਂ ਦਿੱਤਾ, ਤੇਰੀ ਕਹਾਵਤ ਵਿੱਚ ਜਾਂਦੇ ਆ ਵੀ ਭਾਈ ਮੈਂ ਚੋਰੀ ਕਰਕੇ ਲਿਆ, ਤੈਨੂੰ ਚੋਰੀ ਦਾ ਸਬੂਤ
ਮੈਂ ਲੁਕੋ ਕੇ ਰੱਖੇ ਵੇ ਤੇ ਇੰਨੇ ਕਿ ਮੈਂ ਚੱਕ ਲਿਆ ਆਪਣੇ। ਮੈਂ ਹੁਣ ਕਿਸੇ ਦੇ ਉਹਦੇ ਨਾਲ ਕਿਸੇ ਦੇ ਥਾਲ ਚੋਂ ਚੱਕੇ ਨਾ ਕਿਸੇ ਦੇ ਕੌਲੀ ਚੋਂ ਚੱਕੇ। ਮੈਂ ਪਹਿਲੀ ਹਾਂ
ਚਲੋ ਠੀਕ ਆ, ਫੇਰ ਤੁਹਾਡਾ ਧੰਨਵਾਦ ਆ ਜੀ, ਤੁਸੀਂ ਸਾਡੇ ਲਈ ਇੰਨਾ ਕਸ਼ਟ ਕੱਟਿਆ, ਲੁਕੋ ਕੇ ਰੱਖੇ, ਠੀਕ ਆ।
ਹੂੰ ਜੇ ਤੇਰੇ ਚੱਕ ਲੈ ਜਾਂਦਾ ਕੋਈ ਪਤਾ ਰੱਖਿਆ ਵੜਦਾ।
ਹੋ ਫੇ ਕਿਆ ਬਣਦਾ? ਨਹੀਂ, ਮੈਂ ਗੱਲ ਮੇਰੀ ਗੱਲ ਠੀਕ ਹੈ ਵੀ ਬੰਦਾ ਜਦ ਚਾਹ ਲੈਣ ਆਉਂਦਾ, ਰੋਟੀ ਲੈਣ ਆਉਂਦਾ, ਉਸੇ ਟਾਈਮ ਡੰਗਰਾਂ ਨੂੰ ਮਿੰਟ 'ਚ ਪਾਣੀ ਪਿਲਾ ਦੇਵੇ।
ਹਾਂ।
ਮੇਰੇ ਕੋਲ ਸਾਡੇ ਕੋਲ ਤਾਂ ਡੰਗਰ ਵੀ ਨੱਠ ਜਾਂਦੇ ਆ, ਕਿਆ ਕਰੀਏ।
ਹੁਣ ਮੇਰੀ ਗੱਲ, ਮੈਂ ਇੱਕ ਇੱਕ ਮਿੰਟ ਡੰਗਰਾਂ ਦੀ ਸੁਣ ਸੁਣ ਲੈ। ਮੈਂ ਉੱਥੇ ਤੇ ਚਾਹ ਲੈਣ ਤੁਰਿਆ, ਜੈਸਮੀਨ ਨੇ ਰੋਟੀ ਪਜਾਈ ਦੋ ਟਾਈਮ ਉੱਥੇ
ਹੂੰ
ਹੂੰ
ਆਇਆ ਮੋਰੇ। ਜਾਂ ਮੈਂ ਹੁਣ ਜਾਂ ਲੇਬਰ ਵਾਲੇ ਚਾਹ ਲੈਣ ਤੁਰਿਆ, ਬਾਈ ਨੇ ਮੈਨੂੰ ਉੱਥੇ ਤੇ ਕਹਿਤਾ, ਕਹਿੰਦਾ ਜਾਂਦੇ ਹੀ ਮੁੜਿਆ, ਉੱਥੇ ਬੈਠੀ ਨਾ ਜਾ ਕੇ।
ਅੱਜ
ਕਹਿੰਦਾ ਮੈਂ ਚਾਹ ਨੂੰ ਉਹਨਾਂ ਨੂੰ ਫੋਨ ਕਰਕੇ ਕਿਹਾ ਵਾ। ਬਾਈ ਨੇ ਕਿਹਾ ਫੋਨ ਕਰਕੇ, ਮੈਂ ਕਿਹਾ ਤੁਹਾਨੂੰ ਚਾਹ ਨੂੰ।
ਹਾਂ ਕਿਹਾ ਕਿਹਾ
ਬਣਾ ਲਈ ਤੀ, ਪਾਤੀ ਤੀ।
ਫੇਰ ਜਾਂ
ਕਿਹਾ।
ਮੈਨੂੰ ਤਾਂ ਜਾਣੇ ਨੇ,
ਬੰਦੇ ਨੇ ਮੈਨੂੰ ਪਿੱਛੇ ਤੇ ਆਰਡਰ ਕਰਕੇ ਤੋਰਤਾ ਵੀ ਤੂੰ ਜਾ ਕੇ ਉੱਥੇ ਖੜਨਾ ਨਹੀਂ, ਬਹਿਣਾ ਨਹੀਂ, ਜਾਂ ਤੇ ਜਾਂਦੇ ਨੂੰ ਚਾਹ ਬਣੀ ਦੋ ਥਰਮੋਸਾ ਭਰਾ, ਉਹਨੀ ਪੈਰ ਵਾਪਸ ਆ ਜਾ।
ਮੈਂ ਤਾਂ ਕਹੀਗੀ ਵੀ ਅੱਜ ਕੱਢ ਤੇ ਡੰਗਰ।
ਹੂੰ
ਮੈਨੂੰ ਤਾਂ ਜਦ ਇਹਨੇ ਦੱਸਿਆ ਸਾਢੇ ਚਾਰ, ਕਹਿੰਦੀ ਮੇਰੇ ਕੋਲ ਤਾਂ ਭੱਜ ਜਿਹੜੇ ਡੰਗਰ ਨਹੀਂ ਕੱਢੇ ਕਿਸੇ ਨੇ।
ਹੂੰ
ਇਹ ਚੱਲ ਕੋਈ ਨਾ, ਦੇਖੀ ਕਾਹਨੂੰ ਇਹਨੂੰ ਵਿਚਾਰੇ ਨੂੰ ਉੱਧਰ ਵੀ ਗਾਲਾਂ ਕ ਪਈ ਜਾਂਦੀ, ਅਸੀਂ ਵੀ ਗਾਲਾਂ ਕੱਢੀ ਜਾਂਦੀਆਂ।
ਮੈਂ ਕਿਹਾ ਉਹ ਤੇਰੀ ਦੀ ਪਾਣੀ ਦੋ ਭਾਈ। ਗੱਲ ਇਹ ਹੈ ਵੀ ਜਾਂ ਤਾਂ ਮੈਨੂੰ ਦੱਸ ਦੇਣਾ ਤਾਂ ਫੋਨ ਕਰਕੇ।
ਯਾਰ ਹੁਣ ਹੋ ਗਿਆ ਨਾ।
ਲੈ ਜੇ ਦਿਮਾਗ 'ਚ ਹੁੰਦਾ ਫਿਰ ਤਾਂ ਤੈਨੂੰ ਦੱਸਣਾ ਤਾਂ ਫਿਰ ਤਾਂ ਆਪੇ ਕਰ ਜਾਣਾ ਤਾਂ ਦਿਮਾਗ 'ਚ ਨਹੀਂ ਇੱਕ ਸਾਈਡ ਟੈਨਸ਼ਨ।
ਹਾਏ ਇਹ ਕਾਹਤੇ ਲੜਦੇ ਆ?
ਇਹ ਤਾਂ ਦੇਖ, ਇਹ ਇਹ- ਇਹ ਤਾਂ ਬਾਹਰ ਨਿਕਲਦੀ ਨਹੀਂ ਬਾਥਰੂਮ ਤੇ, ਇਹ ਨਹੀਂ ਦੇਖਦੀ ਇੱਧਰ ਬਾਥਰੂਮ 'ਚ ਤਾਂ ਆਈ ਨੂੰ ਨਹੀਂ ਜਿਹੜੇ ਡੰਗਰ ਨੇ।
ਓਹੋ, ਅੱਜ ਮੇਰੀ ਲੱਤ ਪਤਾ ਕਿੰਨੀ ਦੁਖਦੀ ਆ।
ਸੌਰੀ ਜੀ,
ਕੱਲ ਨੂੰ ਜਾਣਾ ਪੈਣਾ ਗਾ ਦਵਾਈ ਲੈਣ।
ਲੈ ਜਾਇਆ ਹੀ ਕੱਲ ਦਵਾਈ ਨੂੰ ਤਾਂ ਫੇਰ ਵੀ ਨਹੀਂ ਉਹਦੇ ਨਾਲ ਦਰਦ ਹਟਿਆ।
ਸੌਰੀ ਜੀ। ਕੱਲ੍ਹ ਤਾਂ ਦਵਾਈ ਦਵਾ ਲਿਆ ਮੈਨੂੰ ਹੁਣ
ਜੇ ਹਟ ਜਾਵੇ ਮੈਂ ਤਾਂ ਕਹਾਂ ਹੀ ਨਾ ਮੇਰਾ ਹਟ ਗਿਆ ਦਰਦ। ਦਰਦ ਦੇ ਪਰੀ ਕਾਤੇ ਹੋ ਜਾਂਦਾ।
ਵੈਸੇ ਦੂਈ ਦਵਾਈ ਤੇ ਇਹਨੂੰ ਫਰਕ ਪੈ ਗਿਆ, ਤਾਂ ਆਹ ਦਵਾਈ ਤੇ ਨਹੀਂ ਪਿਆ।
ਠੰਡ ਹੈ, ਉਹ ਪਤਾ ਨਹੀਂ ਹੁਣ ਕਿ ਕਿਹੜੀ ਨਾੜ ਨੂੜ ਖਿੱਚ ਹੋਊਗੀ ਕੋਈ, ਜਿਹੜੀ ਬਾਂਹ 'ਚ ਲੱਤ 'ਚ ਦਰਦ ਹੋਣ ਲੱਗਾ।
ਹੂੰ
ਬਾਂਹ ਵਾਲਾ ਤਾਂ ਚੱਲ ਜਾਂਦਾ, ਕਰਨ ਹੈ ਨਹੀਂ ਉਹਦਾ ਪਤੰਗ, ਉਹ ਕੱਟ ਹੋ ਕੇ ਆ ਗਿਆ ਇੱਕ।
ਐ ਭਾਈ ਬਹੁਤ ਮਸੀ ਖੜਾ ਛਡਾਇਆ ਪਤੰਗਾਂ
ਬਸ ਕਰ, ਰਹਿਣ ਦੇ ਰਹਿਣ ਦੇ ਰਹਿਣ
ਹਾਂ
ਤੋਂ, ਸਵੇਰ ਦਾ ਲੱਗਿਆ ਪਿਆ।
ਦੇ ਰਹਿਣ ਦੇ। ਆ ਸਾਨੂੰ ਪਤਾ ਹੈ, ਕੜੱਕੀ ਚਾਹੀ ਰਹੀ ਜਾਨ ਹਾਰ ਕੇ ਮੈਂ ਹੀ ਖੜੀ ਉੱਪਰ ਵੀ ਚੱਲ ਚੜਕੜੀ ਵੜ ਕੇ ਤੇ ਤੇਰੇ ਉਧਰ ਤੇਰੇ ਵੀਰ ਜੀ ਨੇ ਫੋਨ ਕਰਤਾ, ਕਹਿੰਦਾ ਕਰਨ ਦਾ ਧਿਆਨ ਰੱਖੀ, ਦੋ ਮੁੰਡੇ ਐਕਣਾ ਬਈ ਹੋ ਗਏ, ਇੱਕ ਵੇਲਾ ਮਰ ਗਿਆ, ਇੱਕ ਪੀਜੀਆਈ ਪਹੁੰਚਾਤਾ।
ਹਾਂ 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 ਹਾਂ
ਇਹ ਪਤੰਗਾਂ ਨੇ ਕਰਦੇ ਤਾਂ ਨੁਕਸਾਨ।
ਹੂੰ ਹੁਣ ਕੱਲ ਨੂੰ ਦੇਖੀ ਕਹੀ ਜੇ ਕਹੀ ਜੇ ਨਿਊਜ਼ਾਂ ਆਉਣੀਆਂ।
ਚਲੋ ਪਰਮਾਤਮਾ।
ਚੱਲ ਪਰਮਾਤਮਾ ਵੀ ਸਾਰਿਆਂ ਦੇ ਬਾਲ ਬੱਚਿਆਂ ਨੂੰ ਸਹੀ ਸਲਾਮਤ ਰੱਖੇ।
ਹਾਂ, ਉਹ ਪਤਾ ਕਿਆ ਗੱਲ ਆ।
ਵੈਸੇ ਪਕੌੜੇ ਵਾਲਾ ਹਲਵਾਈ ਬਹੁਤ ਸਵਾਦ ਜਿਹੜੇ ਬਣਾਏ ਹੋਏ।
ਹਲਵਾਈ ਸਾਡਾ ਬਹੁਤ ਟੌਪ ਦਾ ਜੀ।
ਹੂੰ।
ਪਕੌੜੇ ਬਹੁਤ ਵਧੀਆ ਬਣਾਏ, ਹੋਰ ਗੱਲਾਂ ਦੀਆਂ ਗੱਲਾਂ, ਨੂਣ ਮਿਰਚ ਐਨ ਕਰਾਇਆ।
ਸਾਰਾ ਬਰਾਬਰ।
ਹਾਂ, ਸਾਰਾ ਬਰਾਬਰ ਆ।
ਵਧੀਆ।
ਨਿਆਣੇ ਨਹੀਂ ਹੈਗੇ, ਰੌਣਕ ਜੀ ਨਹੀਂ ਹੈਗੀ ਘਰ 'ਚ। ਕਿੱਥੇ ਜੈਸਮੀਨ, ਕਿੱਥੇ ਰੀਤ। ਅੱਧਾ ਥਕੇਵਾਂ ਤਾਂ ਰੀਤ ਨੇ ਯਾਰ ਜੈਸਮੀਨ ਨੂੰ ਦੇਖ ਕੇ ਉਤਰ ਜਾਂਦਾ ਉਰੇ।
ਫਿਰ
ਹਾਂ, ਇਹ ਤਾਂ ਹੈ। ਉਹ
ਹਾਂ,
ਰੀਤ ਔਰ ਜਾਸਮੀਨ ਗਈਆਂ ਹੋਈਆਂ ਬੂਆ ਕੋਲ ਆਪਣੀ ਕੋਲ,
ਕਿੱਧਰ ਬੂਆ, ਕਿਹੜੀ ਬੂਆ ਆ ਗਈ?
ਉਧਰ ਸਰਬਜੀਤ ਵੀਰ ਜੀ ਉਹਨਾਂ ਦੇ ਘਰੇ।
ਅੱਛਾ ਅੱਛਾ ਅੱਛਾ, ਸਰਬਜੀਤ ਰੰਗੀ ਨਹੀਂ ਗਏ ਵੇ ਘੁੰਮਣ ਉਹ।
ਹਾਂ,
ਕਰਨਵੀਰ ਤੈਨੂੰ ਪਤਾ ਹੀ ਆ, ਪਤੰਗਾਂ ਦਾ ਸ਼ਿਕਾਰੀ, ਇੱਧਰ ਫੇਰ ਉਹ ਫਿਰਦਾ ਹੁਣ ਆਲੇ ਦੁਆਲੇ।
ਹਾਂ, ਪਤੰਗਾਂ ਦੇ ਮਗ
ਪਰ ਆਏ ਆ ਵੀ ਉਡਾਉਣ ਤੇ ਹਟ ਗਿਆ, ਪਹਿਲਾਂ ਉਡਾਉਂਦਾ ਤਾਂ ਡਰ ਜਿਆ ਤਾਂ।
ਹਾਂ ਹਾਂ, ਸਹੀ ਗੱਲ ਆ।
ਅੱਜ ਪਾਪਾ ਜੀ ਦਾ ਵੀ ਵਿਸ਼ ਕੀਤੀ ਸੀ ਅਸੀਂ ਜਨਮ ਦਿਨ ਦੀ।
ਨਾ ਹੁਣ ਤੁਸੀਂ, ਮੈਂ ਵੀ ਉਹੀ ਪੁੱਛਣ ਲੱਗਾ ਤੁਸੀਂ ਪਾਪਾ ਜੀ ਨੂੰ ਹੈਪੀ ਬਰਥਡੇ ਕਹਤਾ
ਮੈਨੂੰ ਲੱਗ ਗਿਆ ਫਿਰ ਮੂੰਹ ਦੇ ਸਟਾਈਲ ਤੇ ਵੀ ਪੁੱਛਣ ਲੱਗਿਆ।
ਨਹੀਂ?
ਸਵੇਰੇ ਸਵੇਰੇ ਸਾਜਰੇ ਜਾਂ ਚਾਹ ਲੈ ਕੇ ਗਏ ਮਿਸਤਰੀਆਂ ਨੂੰ ਸਾਜਰੇ, ਪੈਰੀ ਹੱਥ ਲਾ ਕੇ ਆਸ਼ੀਰਵਾਦ ਲੱਤਾ।
ਪੈਰੀ ਹੱਥ ਤਾਂ ਨਹੀਂ ਲਾਇਆ ਹੋਣਾ। ਨਾ, ਮੈਂ ਨਹੀਂ ਮੰਨਦਾ ਇਹ ਗੱਲ ਨੂੰ।
ਅੱਛਾ ਅੱਛਾ, ਪਛਾਮਤ ਲੰਗੇ ਕੋਈ ਨਾ ਸਵੇਰੇ।
ਹਾਂ ਹਾਂ, ਠੀਕ ਹੈ। ਪਾਪਾ ਜੀ ਨੂੰ ਪੁੱਛਣਾ ਸਵੇਰੇ ਮੈਂ ਸ਼ਾਮ।
ਬਾਈ ਮੈਂ ਤੈਨੂੰ ਸੱਚੀ ਗੱਲ ਦੱਸਾਂ, ਇਹਨਾਂ ਨੇ ਸਾਰਿਆਂ ਨੇ ਮੈਨੂੰ ਉੱਪਰ ਸੁਣਿਆ ਹੈਪੀ ਬਰਥਡੇ ਹੈਪੀ ਬਰਥਡੇ ਕਹਿੰਦੇ, ਮੈਂ ਨਹੀਂ ਕਿਹਾ ਹੈਗਾ, ਮੈਂ ਪਾਠ ਕਰਦੀ ਸੀ।
ਹਾਂ
ਬਈ ਮੈਨੂੰ ਸੁਣੇ ਜ਼ਰੂਰ ਹੈ, ਮੈਂ ਨਹੀਂ ਕਿਹਾ, ਮੈਂ ਸੱਚੀ ਗੱਲ ਦੱਸਾਂ।
ਜਾਂ ਤੁਸੀਂ ਆਏ ਹੋ ਫਿਰ ਜਦ ਪਾਪਾ ਜੀ ਰੋਟੀ ਲੈ ਕੇ ਚਲੇ ਗਏ ਤੇ ਨਾ,
ਹਾਂ, ਮੈਂ ਉਹ ਗੱਲ ਕਰਦੀ, ਮੈਨੂੰ ਸੁਣੇ ਜ਼ਰੂਰ ਹੈ, ਸਾਰੇ ਹੀ ਕਹਿੰਦੇ ਹੈਪੀ ਬਰਥਡੇ ਹੈਪੀ ਬਰਥਡੇ, ਮੈਂ ਨਹੀਂ ਕਿਹਾ ਹੈਗਾ, ਮੈਂ ਸਹੀ ਗੱਲ
ਹੂੰ
ਸਾਰਿਆਂ ਤੋਂ ਪਹਿਲਾਂ ਕਿਹਾ ਵਿਕਰਮ ਸਿੰਘ ਨੇ, ਉਸ ਤੋਂ ਬਾਅਦ ਵੀਰ ਜੀ ਨੇ, ਉਸ ਤੋਂ ਬਾਅਦ ਮੈਂ, ਉਸ ਤੋਂ ਬਾਅਦ ਪਾਪਾ ਜੀ ਰੀਤ ਕੋਲ ਨੂੰ ਚਲੇ ਗਏ।
ਦੱਸਾਂ।
ਫਿਰ ਰੀਤ ਨੇ ਕਿਹਾ
ਮੈਂ ਨਹੀਂ ਕਿਹਾ। ਹੂੰ।
ਹਮ, ਫਿਰ ਜਾਸਮੀਨ, ਫਿਰ ਕਰਨ।
ਹੌਲੀ ਹੌਲੀ ਸਾਰੇ ਜਵਾਕਾਂ ਨੇ ਕਹਿ ਤਾ, ਪਤਾ ਨਹੀਂ ਆ ਕਰਨ ਮਾਲ ਵੀਡੀਓ ਪਰ ਤਾਂ ਜਿੰਨੇ ਵੀ ਉੱਥੇ ਬੰਦੇ ਪਹੁੰਚੇ ਅੱਜ ਲੈਂਟਰ ਪੈਂਦੇ ਪਰ ਸਾਰਿਆਂ ਨੇ ਪਾਪਾ ਜੀ ਨੂੰ ਹੈਪੀ ਬਰਥਡੇ।
ਹਾਂ,
ਪਾਪਾ ਜੀ ਕਹਿੰਦੇ ਪਕੌੜਿਆਂ ਦਾ ਲੰਗਰ ਤੁਹਾਡੇ ਬਾਤੀ ਲੈ ਅੱਜ ਚੱਲੀ ਚੱਲੋ, ਖਾ ਲਓ ਅੱਜ ਪਕੌੜੇ ਖਾਓ ਜਿਹਨੇ ਜਿੰਨੇ ਜਿੰਨੇ ਖਾਣੇ।
ਖਾ ਲਓ ਅੱਜ। ਚੱਲ ਕੋਈ ਨਾ,
ਪੂਰੀ ਰੌ ਪੂਰੀ ਰੌਣਕ ਲੱਗੀ ਰਹੀ ਉੱਥੇ।
ਲੈਟਰ ਦੀਆਂ ਵਧਾਈਆਂ ਘੱਟ ਦਿੰਦੇ ਹੋਣੇ, ਕਹਿੰਦੇ ਹੋਣੇ ਹੈਪੀ ਬਰਥਡੇ ਪਾਪਾ ਜੀ।
ਪਾਪਾ ਜੀ ਨੂੰ
ਹਾਂ,
ਪਾਪਾ ਜੀ ਦਾ ਆਪਾਂ ਜਨਮ ਦਿਨ ਦਾ ਕੇਕ ਕੱਟਣਾ।
ਦੇਖਦੇ ਆ, ਪਾਪਾ ਜੀ ਨੂੰ ਪੁੱਛਣਾ ਪੈਣਾ, ਪਰਮਿਸ਼ਨ ਲੈਣੀ ਪੈਣੀ ਹੈ।
ਹਾਂ,
ਹਾਂ, ਪਰ ਵੈਸੇ ਪਾਪਾ ਜੀ ਨੂੰ ਵੈਸੇ ਇਹ ਚੀਜ਼ਾਂ ਪਸੰਦ ਜੀਆਂ ਤਾਂ ਹੈ ਨਹੀਂ,
ਇਹਨਾਂ ਗੱਲਾਂ ਦੇ ਲਾਂਭੂ ਆ ਉਹ।
ਉਹ ਤਾਂ ਹੀ ਤਾਂ ਆਪਣੇ ਨਾਲ ਕਿਹੜੇ ਕਟਾਉਂਦੇ ਆ ਉਹ, ਜਿਹੜਾ ਹੁਣ ਉਹਨਾਂ ਨੇ ਕੱਟਣਾ।
ਪਰ ਚਲੋ ਪੁੱਛ ਲਿਓ ਇੱਕ ਵਾਰ ਤੁਸੀਂ।
ਹਾਂ,
ਤਾਂ ਮੈਂ ਪੁੱਛ ਕੇ ਦੇਖਦਾ।
ਗੱਲ ਕਰਕੇ ਦੇਖ ਲਾ ਕਿਆ ਕਹਿੰਦੇ ਆ।
ਵੈਸੇ ਵੀ ਪਾਪਾ ਜੀ ਨੇ ਤਾਂ ਨਿਆਣਿਆਂ ਨੂੰ ਜਾਸਰੀ ਤਰ ਕਰਨ ਔਰ ਜਾਸਮੀਨ ਨੂੰ ਕਹਿ ਦੇਣਾ ਵੀ ਤੁਸੀਂ ਉਹ ਕੱਟ ਦੋ, ਹਨਾ ਜੀ।
ਹੂੰ ਹੂੰ ਤੁਸੀਂ ਹੁਣ ਕਿਆ ਧਰਿਆ ਵਾ ਇਹਦੇ ਚ?
ਅਸੀਂ ਤਾਂ ਰਹੇ ਛੋਲਿਆਂ ਦੀ ਤਰੀ,
ਕਾਲੇ ਛੋਲੇ ਤੇਰੀ।
ਚੱਕੀ ਦਾ ਢੱਕਣ ਦੇਖਾਂ ਤਾਂ ਕਿਹੋ ਜਿਹਾ ਰੰਗ ਰੂਪ ਆ ਤੁਹਾਡੀ ਸਬਜ਼ੀ ਦਾ। ਹਾਏ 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 ਹਾਏ, ਭਾਫਾਂ ਨਿਕਲਦੀਆਂ ਭਾਫਾਂ। ਇਹ ਹੈ, ਇਹ ਅਸਲੀ ਖੁਰਾਕ ਹੈ।
ਪਾਣੀ ਪੈਣਾ ਇਹ 'ਚ,
ਹੂੰ।
ਇਹਦੇ ਵਿੱਚ ਪੂਰੀ ਤਾਕਤ ਆ।
ਸਭ ਤੋਂ ਸਭ ਤੋਂ ਤਾਕਤਵਰ ਖੁਰਾਕ ਇਹ ਹੈ ਛੋਲਿਆਂ ਦੀ ਤਰੀ।
ਵਧੀਆ ਚੀਜ਼ ਹੈ। ਹੂੰ ਹੂੰ
ਜਾਸਮੀਨ ਕਹਿੰਦੀ ਮੈਂ ਅੱਜ ਚਾਚੇ ਨੂੰ ਗੋਭੀ ਦੀ ਸਬਜ਼ੀ 'ਚ ਦੋ ਚਮਚੇ ਦੇਸੀ ਘੀ ਦੇ ਪਾ ਕੇ ਭੇਜੀ ਆ। ਮੈਂ ਕਿਹਾ ਬੀਪੀ ਹਾਈ ਕਰਦੀ।
ਮੈਂ ਹਾਂ ਮੈਂ ਮੈਂ ਬੀ ਪੀ ਹਾਈ ਨਹੀਂ, ਮੈਂ ਅੱਜ ਜਾ ਉੱਥੇ ਮੇਰੇ ਕੋਲ ਪ੍ਰਸਾਦਾ ਪਹੁੰਚਿਆ ਤਿੰਨ ਡੱਬੇ।
ਹਾਂ ਹਾਂ,
ਪਹਿਲਾਂ ਤਾਂ ਮੈਂ ਸੋਚਿਆ ਮੈਂ ਕਿਤੇ ਜਿਹੜਾ ਤਿੰਨ ਲੇਬਰ ਵਾਲਿਆਂ ਦੀ ਉਹਨਾਂ ਦੀ ਉਹ ਰੋਟੀ ਆ ਗਈ ਇਹ।
ਜੈਸਮੀਨ ਨੂੰ ਮੈਂ ਪੁੱਛਿਆ, ਮੈਂ ਵੀ ਜੈਸਮੀਨ ਵੀ ਲੇਬਰਾਂ ਦੀ ਰੋਟੀ?
ਹੈਂ।
ਕਹਿੰਦੀ ਨਹੀਂ ਚਾਚੂ ਤੇਰੀ। ਜਾਂ ਮੈਂ ਸਭ ਤੋਂ ਪਹਿਲਾਂ ਡੱਬਾ ਖੋਲ੍ਹਿਆ, ਗਾਜਰ ਮਟਰ ਚੌਲ ਐਨ ਇੱਕ ਨੰਬਰ ਬਾਸਮਤੀ ਵਾਲੇ ਬਣੇ ਵੇ।
ਹੂੰ
ਉਹਨਾਂ ਨੂੰ ਦੇਖ ਕੇ ਮੂੰਹ 'ਚ ਪਾਣੀ ਆ ਗਿਆ ਮੇਰੇ। ਉਹਦੇ ਬਾਅਦ ਡੱਬਾ ਖੋਲ੍ਹਿਆ, ਉਹਦੇ 'ਚ ਨਿਕਲਿਆ ਦਹੀਂ। ਉਹਦੇ ਥੱਲੇ ਖੋਲ੍ਹਿਆ ਗੋਭੀ ਦੀ, ਵਿੱਚ ਪਾਇਆ ਵਾ ਦੇਸੀ ਘੀ। ਜਾਂ ਮੈਂ ਬੋਤਲ ਜੀ ਖੋਲ੍ਹ ਕੇ ਦੇਖੀ, ਲੱਸੀ ਰਿੜਕ ਕੇ ਐ। ਮੈਂ ਦੇਖਾਂ ਆਲੇ ਦੁਆਲੇ ਨੂੰ ਵੀ ਇੰਨਾ ਸਮਾਨ ਬਿਕਰਮ ਸਿੰਘ ਖਾਊਂਗਾ ਕਿਵੇਂ ਅੱਜ।
ਫਿਰ ਖਾ ਗਿਆ ਹਿੰਮਤ ਜੀ ਕਰਕੇ।
ਨਾ ਨਾ ਮੈਂ ਇੱਕ ਲੇਬਰ ਵਾਲੇ ਨੂੰ ਬੁਲਾਇਆ ਹੋਇਆ ਮੁੰਡੇ ਨੂੰ।
ਅੱਛਾ ਅੱਛਾ, ਠੀਕ ਆ ਫਿਰ।
ਹਾਂ, ਅੱਧਾ ਉਹਨੇ ਖਾਧਾ, ਅੱਧਾ ਮੈਂ ਖਾਧਾ, ਪਰ ਧੰਨਵਾਦ ਨਹੀਂ ਕਿਹਾ ਹੋਇਆ ਮੇਰੇ ਤੇ ਜੈਸਮੀਨ ਨੂੰ।
ਇਹ ਜੈਸਮੀਨ ਦੇ ਕੰਮ
ਮੈਨੂੰ ਇਹ ਤਾਂ ਇੰਨਾ ਤਾਂ ਮੈਨੂੰ ਭਰੋਸਾ ਹੋ ਗਿਆ ਤਾਂ ਵੀ ਇਹ ਜੈਸਮੀਨ ਨੇ ਰੋਟੀ ਰੋਟੀ ਪੈਕ ਕਰੀ ਵੀ ਸੰਦੀਪ ਨੇ ਨਹੀਂ ਕਰੀ ਹੈਗੀ।
ਬਿਲਕੁਲ। ਹਾਂ, ਬਸ ਸਮਝ ਲੈ, ਜੇ ਲੱਸੀ ਦੇ ਵਿੱਚ ਮਿਰਚਾਂ ਹੈ ਤਾਂ ਸਮਝ ਲੈ ਜੈਸਮੀਨ ਦਾ ਹੈ।
ਨਹੀਂ, ਓਹੋ, ਸੰਦੀਪ ਰੋਟੀ ਦਿੰਦੀ ਹੋਣੀ।
ਹਾਂ,
ਸੰਦੀਪ ਕਦੇ ਇੱਜ਼ਤ ਨਾਲ ਰੋਟੀ ਦਿੱਤੀ ਹੋਣੀ ਵਿੱਕੀ ਨੂੰ।
ਇਹ ਉਹ ਗੱਲ
ਇਹ ਗੱਲ ਨਹੀਂ ਹੈਗੀ।
ਸੰਦੀਪ ਸੰਦੀਪ ਕਹਿੰਦੀ ਆ ਵੀ ਦੇਸੀ ਘਿਓ ਨਹੀਂ ਦੇਣਾ ਵਿਕਰਮ ਸਿੰਘ ਨੂੰ,
ਇਹ ਹੁਣ ਮੈਂ ਗੱਲ ਮੈਂ ਹਾਂ
ਵੇ ਗੈਸ ਵੀ ਤਾਂ ਹੁੰਦਾ।
ਕਿਉਂਕਿ ਮੈਨੂੰ ਇਹ ਪਤਾ ਵੀ ਬੀਪੀ ਹਾਈ ਹੋ ਕੇ ਆਈ ਆਈ ਚੈੱਕ ਹੋਣਾ ਬਸ।
ਹੂੰ ਚੱਲ,
ਚਲੋ ਐ ਤਾਂ ਹੈ ਵੀ ਹੁਣ ਤੁਸੀਂ ਕੰਮ ਕਰਦੇ ਉੱਥੇ ਠੀਕ ਹੋ ਜਾਂਦਾ, ਜੇ ਬੰਦਾ ਬੈਠਾ ਖਾਈ ਜਾਵੇ ਫਿਰ ਬੀਪੀ ਵਧਣ ਲੱਗ ਜਾਂਦਾ।
ਹਾਂ, ਸਹੀ ਗੱਲ ਹੈ, ਮੇਰੇ ਬੀਪੀ ਦੀ ਯਾਦ ਕਰਾਤੀ, ਮੈਂ ਵੀ ਤਾਂ ਖਾ ਰਹੀ ਹਾਂ।
ਨਹੀਂ, ਬੀਪੀ ਨਾ ਉਈਓ ਵਧਣ ਲੱਗ ਜਾਂਦਾ ਕਈ ਵਾਰ।
ਚਲੇ ਹੋ ਗਿਆ।
ਹੁਣ ਕਮਲ ਭਾਜੀ ਦਾ ਨਹੀਂ ਵੱਧਦਾ ਤੁਹਾਡੇ ਸਾਹਮਣੇ,
ਉਹ ਤਾਂ ਕੋਈ ਦਵਾਈ ਕਰਕੇ ਦਿੱਕਤ ਹੋਈ ਹੈ।
ਹਾਂ।
ਹਾਂ, ਉਹਨਾਂ ਨੂੰ ਕੋਈ ਦਵਾਈ ਡਾਕਟਰ ਨੇ ਦੇਤੀ ਪਰ ਥੱਲੇ, ਉਹਦੇ ਕਰਕੇ ਉਹਨਾਂ ਨੂੰ ਬੀ ਪੀ ਦੀ ਦਿੱਕਤ ਆ ਗਈ।
ਥਾਇਰਾਇਡ ਕਰਕੇ ਹੋਇਆ ਹੁਣ ਸ਼ਾਇਦ ਮੈਨੂੰ ਲੱਗਦਾ।
ਕਹਿਣ ਦਾ ਭਾਵ ਕਮਲ ਭਾਜੀ ਸੰਦੀਪ ਦੀ ਭੈਣ ਦਾ ਘਰ ਵਾਲਾ ਮਾਈ ਸਾਡੂ।
ਹੂੰ।
ਹਾਂਜੀ, ਤੁਹਾਡਾ ਸਾਡੋ
ਹਾਂ, ਮੇਰੇ ਸਾਡੂ ਸਾਹਿਬ, ਸਾਂਢੂ ਸਾਹਿਬ ਵੀ ਕਹਿੰਦੇ ਕੋਈ।
ਸਾਂਢੂ।
ਹਾਂ,
ਸਾਡੂ ਨਹੀਂ ਕਹਿੰਦੇ, ਸਾਡੂ ਕਹਿੰਦੇ।
ਸਾਂਢੂ ਨਾ ਨਾ, ਆਪਣੇ ਕਹਿੰਦੇ ਆ ਸਾਡੂ, ਕਿਤੇ ਸਾਂਢੂ ਵੀ ਕਹਿੰਦੇ।
ਸਾਡੂ ਵੀ ਕਹਿੰਦੇ। ਹਾਂ, ਕੋਈ ਕੁਛ ਕੋਈ ਸਭ ਸਭ ਆਪਣੇ ਆਪਣੇ ਉਹ ਆ, ਹੈ ਤਾਂ ਭਾਈਆਂ ਵਾਲਾ ਪਿਆਰ ਆ, ਕੋਈ ਚੱਕਰ ਨਹੀਂ ਹੈਗਾ।
ਸਾਂਢੂ।
ਹਾਂ
ਹਾਂ, ਉੱਧਰ ਦਿੱਕਤ ਜੀ ਆਈ ਵੀ। ਚੱਲ ਮਹਾਰਾਜ ਕਿਸੇ ਨੂੰ ਵੀ ਨਾ ਬੀਪੀ ਦੀ ਦਿੱਕਤ ਆਵੇ, ਬੀਪੀ ਨਾਲ ਸਾਲੇ ਚੱਕਰ ਬਹੁਤ ਖੜੇ ਹੋ ਜਾਂਦੇ ਆ।
ਹੂੰ
ਹਾਂ, ਇਹ ਹਸਪੀਟਲਾਂ 'ਚ ਹੀ ਜਾ ਕੇ ਪਤਾ ਲੱਗਦਾ, ਬੜਿਆਂ 'ਚ ਉਹ ਵੀ।
ਹਾਂ, ਡਾਕਟਰਾਂ ਨੇ ਉਹਨੂੰ ਰੈਸਟ ਕਰਨੀ ਦੱਸੀ ਵੀ ਆ।
ਹਾਂ, ਜ਼ਰੂਰੀ ਆ ਉਹ ਵੀ। ਅਤੇ ਹੁਣ ਲਓ ਜੀ, ਵਾਹਿਗੁਰੂ ਸਤਿਨਾਮ। ਕੜਿਆਲ ਖਾਟਕ ਗਈ ਗੁਰਦੁਆਰੇ 'ਚ। ਆਹ ਚੀਜ਼ ਆ ਨਾ ਜਿਹੜੀ ਪੰਜਾਬ 'ਚ ਬਸ ਇਹ ਬਸ ਇਕੱਲੀ ਪੰਜਾਬ 'ਚ ਆ।
ਹੂੰ।
ਅਤੇ ਇੱਕ ਆਹ ਚੀਜ਼ ਜਿਹੜੀ ਆ ਹਰਿਆਈ, ਉਹ ਹਰਿਆਈ ਦਿਖਣ ਲੱਗ ਗਈ ਨਾ। ਆਹ ਆਹ ਜਿਹੜਾ ਵਿਊ ਆ ਇੱਧਰ, ਉਹ ਸਾਹਮਣੇ ਸੂਰਜ ਭੱਜਿਆ ਜਾਂਦਾ ਹੁਣ ਥੱਲੇ ਨੂੰ ਜੀ। ਅਤੇ ਇੱਧਰ ਹਰਿਆਈ, ਕਣਕਾਂ ਨੂੰ ਆ ਗਈ, ਕਣਕਾਂ ਨੂੰ ਆ ਗਈਆਂ ਜੀ ਇਹ ਬੱਲਾਂ।
ਵੈਸੇ ਨਾ ਅੱਜ ਗੁਰੂ ਦੀ ਲਾਹੌਰ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕਿਹਦਾ ਦੇਣਾ ਦੇਣਾ, ਅਸੀਂ ਪੰਜਾਬ ਦੀ ਧਰਤੀ 'ਤੇ ਜਨਮ ਲਿੱਤਾ ਵੀ ਇਹ ਤਾਂ ਕਿਸਮਤ ਵਾਲੇ ਅਸੀਂ।
ਮੇਨ ਗੱਲ।
ਸ੍ਰੀ ਚਮਕੌਰ ਸਾਹਿਬ ਵਾਲੀ 'ਚ ਉਹ ਵੀ ਗਾਂ ਗਾਂ ਰੋਪੜ ਜ਼ਿਲ੍ਹਾ ਹੋ ਗਿਆ, ਸ੍ਰੀ ਚਮਕੌਰ ਸਾਹਿਬ ਦੀ ਧਰਤੀ ਪਰ ਅਸੀਂ ਜਨਮ ਲਿੱਤਾ।
ਹੂੰ
ਇਹ ਪਤਾ ਨਹੀਂ ਕਿਹੜੇ ਮੋਤੀ ਪੁੰਨ ਕਰੇ ਤੇ ਅਸੀਂ ਇੱਥੇ ਜਨਮ ਲਿੱਤਾ। ਹਾਂਜੀ, ਹੁਣ ਬੋਲੋ ਤੁਸੀਂ।
ਹਾਂ, ਗੁਰੂ ਦੀ ਲਾਹੌਰ ਦੇਖ ਲੈ ਅੱਜ ਕਿੰਨੀ ਰੌਣਕ ਹੋਣੀ ਹੈ। ਕੱਲ ਦੀ ਆਈ
ਪੂਰੀ ਐਨ ਅੱਜ ਵੀ ਕ
ਬਈ ਵਿੱਕੀ, ਮੈਂ ਨਹੀਂ ਕਦੇ ਗਈ ਗੁਰੂ ਦੀ ਲਾਹੌਰ ਦੇਖੀ।
ਮੈਂ ਤਾਂ ਆਪ ਨਹੀਂ ਕਦੇ ਗਈ।
ਮੈਂ ਗਿਆ ਵਾ ਕਈ ਵਾਰ।
ਆਪਾਂ ਜਾ ਕੇ ਆਵਾਂਗੇ।
ਹੂੰ, ਅਸੀਂ ਅਸੀਂ ਪਹਿਲਾਂ ਅੱਜ ਤੋਂ ਮੈਂ ਕਹਿੰਦਾ ਛੇ ਸੱਤ ਸਾਲ ਸਾਲ ਪਹਿਲਾਂ ਟਰੈਕਟਰ ਲੈ ਕੇ ਜਾਂਦੇ ਹੁੰਦੇ ਤੇ ਜਵਾਕ ਜਵਾਕ ਇਕੱਠੇ ਹੋ ਕੇ।
ਹੂੰ।
ਬਸ ਹੁਣ ਕਬੀਲਦਾਰੀਆਂ 'ਚ ਉਲਝ ਗਏ ਇੰਨੇ ਕੁ ਵੀ ਬਸ ਹੁਣ ਪਤਾ ਹੀ ਨਹੀਂ ਲੱਗਦਾ। ਹੁਣ ਹੁਣ ਕਰਨਰਾਂ 'ਚ ਉਹ ਉਤਸ਼ਾਹ ਆ ਗਿਆ ਗਾਹਾਂ ਵਾਲੇ ਜਵਾਕਾਂ 'ਚ।
ਕਾਰਨ ਜੀ ਤਾਂ ਪਤੰਗਾਂ ਗੁੱਸਾ ਹੈ ਨੇ।
ਨਹੀਂ, ਹਜੇ ਉਹਨੂੰ ਪਤਾ ਨਹੀਂ ਨਾ, ਹਜੇ ਹੌਲੀ ਹੌਲੀ ਉਹਨੇ ਇੱਧਰ ਨੂੰ ਜਾਣਾ।
ਹਾਂ।
ਜਦ ਆਪਾਂ ਨੇ ਲਾਈਨ 'ਚ ਨੂੰ ਭੇਜਣਾ ਉਹਨੂੰ ਵੀ ਜਾਂ ਅਨੰਦਪੁਰ ਸਾਹਿਬ ਮੱਥਾ ਟੇਕਿਆ ਵੀ ਪੁੱਤ ਗਾਹਾਂ ਗੁਰੂ ਕੀ ਲਾਹੌਰ ਵੀ ਜਾਣਾ, ਵਾਪਸੀ 'ਚ ਕੀਰਤਪੁਰ ਸਾਹਿਬ ਵੀ ਮੱਥਾ ਟੇਕਣਾ ਹੈ, ਫਿਰ ਬਾਬਾ ਬੁੱਢਣ ਸਾਹਿਬ ਦੇ ਵੀ ਜਾਣਾ ਹੈ, ਹੈਂ, ਫਿਰ ਆਉਂਦੇ ਹੋਏ ਬਾਬਾ ਪਰਿਵਾਰ ਵਿਛੋੜੇ ਵੀ ਜਾਣਾ ਜੀ, ਫਿਰ ਉਹ ਤੋਂ ਬਾਅਦ ਭੱਠਾ ਸਾਹਿਬ ਵੀ ਜਾਣਾ। ਫਿਰ ਹੌਲੀ ਹੌਲੀ ਬੱਚੇ ਦਾ ਉਤਸ਼ਾਹ ਇੱਧਰ ਨੂੰ ਵੱਧਦਾ ਜੇ ਅਸੀਂ ਦੱਸੂਗੇ। ਜੇ ਅਸੀਂ ਦੱਸਣਾ ਨਹੀਂ ਫਿਰ ਤਾਂ ਹੁਣ ਪਤੰਗੇ ਉਡਾਉਣੇ ਆ। ਕਈ ਹੈਗੇ
ਨਹੀਂ, ਹੁਣ ਤਾਂ ਹੁਣ ਸਾਰਾ ਲੈਂਟਰ ਪੈ ਗਿਆ।
ਸਾਰਾ ਨਹੀਂ ਜੀ, ਜਿਹੜਾ ਆਪਾਂ ਨੇ ਇੱਕ ਕਮਰਾ ਆਪਣੇ ਵਾਸਤੇ ਤਿਆਰ ਕਰਿਆ ਉਹਦੇ ਪਰ ਲੈਂਟਰ ਪਾਤਾ ਜੀ।
ਅੱਛਾ,
ਹਾਂ ਹਾਂ, ਆਪਾਂ ਨੇ ਜਿੱਥੇ ਬਹਿਣਾ ਉੱਠਣਾ
ਆਪਣੇ ਖਾਤਰ। ਕੁਝ ਗੱਲ ਆ ਨਹੀਂ ਆਈ।
ਸਾਰਿਆਂ ਵਾਸਤੇ ਕਹਿਣ ਦਾ ਭਾਵ ਆ।
ਆਪਣੇ ਹੋਰ ਸਾਰੇ ਜ- ਆਪਣੇ ਵਾਸਤੇ ਹੋ ਗਿਆ, ਜਿਹੜਾ ਆਪਣਾ ਕੋਈ ਉੱਥੇ ਜਾਊਗਾ ਉੱਥੇ ਬੈਠੂ ਕਮਰੇ।
ਠੀਕ ਹੈ ਜੀ, ਠੀਕ।
ਹਾਂ, ਉਹ ਕਮਰੇ ਦੇ ਉੱਪਰ ਲੈਂਟਰ ਪੈ ਗਿਆ, ਬਾਕੀ ਤਾਂ ਉੱਥੇ ਟੀਨਾਂ ਟੂਨਾਂ ਜਿਹੀਆਂ ਪੈਣੀਆਂ। ਬਾਕੀ ਹੁਣ ਦੇਖਦੇ ਹਾਂ ਜੀ ਅਗਲਾ ਪ੍ਰੋਗਰਾਮ ਵੀ ਜੇ
ਮਾਰ ਕੇ ਆਉਂਗੇ ਗੇੜਾ।
ਗੇੜਾ ਤਾਂ ਤੁਹਾਡਾ ਮਰਾ ਲਿਆਉਂਗਾ, ਗੇੜੇ ਦਾ ਨਹੀਂ ਟੈਨਸ਼ਨ ਲਓ।
ਲੱਤ ਦੁਖਣ ਕਰਕੇ ਨਹੀਂ ਜਾ ਹੁੰਦਾ।
ਤੁਰ ਕੇ ਜਾਇਆ ਕਰੋ ਉੱਥੇ ਨੂੰ ਤੁਸੀਂ ਡੇਲੀ, ਨਾਲੇ ਤੁਹਾਡਾ ਵਜਨ ਘਟੇ ਕਰੂੰਗਾ। ਚਾਹੇ ਸਵੇਰ ਟਾਈਮ ਦੀ ਰੂਟੀਨ ਬਣਾ ਲਓ, ਚਾਹੇ ਬਣਾ ਲਓ ਸ਼ਾਮ ਟਾਈਮ ਦੀ। ਨਾਲੇ ਜੋਗਿੰਗ ਦੀ ਜੋਗਿੰਗ ਇੱਕ ਕਿਲੋਮੀਟਰ ਇੱਥੇ ਤੇ ਪੂਰਾ ਉਹ ਆਪਣਾ, ਹੈਂ, ਅਤੇ ਇੱਕ ਕਿਲੋਮੀਟਰ ਸਾਡਾ ਜਾਣ ਦਾ, ਇੱਕ ਕਿਲੋਮੀਟਰ ਆਉਣ ਦਾ, ਦੋ ਕਿਲੋਮੀਟਰ ਦੀ ਤੁਹਾਡੀ ਪੈਦਲ ਜੋਗਿੰਗ ਹੋ ਜੇ ਕਰਨੀ। ਨਾਲੇ ਆਪਣੇ ਕੰਮ ਦੀ ਦੇਖ ਰੇਖ ਕਰਿਆ, ਨਾਲੇ ਇਹੋ ਜਿਹੀ ਹਰਿਆਈ, ਉਹ ਪੀਲੇ ਪੀਲੇ ਫੁੱਲ ਸਰ੍ਹੋਂ ਦੇ ਰਸਤੇ 'ਚ ਚਮਕਦੇ ਦਿਖਦੇ, ਕਿਤੇ ਕਣਕ ਆ ਗਈ, ਕਿਧਰੇ ਗੰਨਾ ਆ ਗਿਆ, ਹੈਂ, ਇਹੋ ਜਿਹਾ ਮੌਸਮ। ਬਸ ਇਹ ਗੱਲਾਂ ਜਿਹੜਾ ਵੀ ਜਿਹੜਾ ਬੰਦਾ ਉਰੇ ਉਹੀ ਫੀਲ ਕਰ ਸਕਦਾ ਇਹ ਗੱਲਾਂ।
ਕਿੱਥੇ ਮਿਲਣਾ? ਹਾਂ, ਇਹ ਤਾਂ
ਹਾਂ, ਚਲੋ ਦੇਖਦੇ ਹਾਂ ਅਗਲਾ ਪ੍ਰੋਗਰਾਮ ਕਿਆ ਬਣਦਾ।
ਹਵਾ ਵੀ ਚੱਲਦੀ ਆ।
ਅਤੇ ਪਾਠ ਹੋ ਗਿਆ ਜੀ ਸ਼ੁਰੂ ਗੁਰਦੁਆਰੇ ਦੇ ਵਿੱਚ। ਉਹ ਪਤੰਗ ਵੀ ਉੱਡਦੇ ਪਾਣੀ ਦੇ ਵਿੱਚ। ਹੁਣ ਮੇਰੇ ਪਿੰਡ 'ਚ ਉੱਡਦੇ ਕਿ ਨਹੀਂ, ਇੱਧਰਲੀ ਸਾਈਡ ਨੂੰ ਘੁਮਾਉਣਾ ਪੈਣਾ ਕਿ ਉੱਡਦੇ ਤਾਂ ਹੈਗੇ।
ਉੜਦੇ ਹੋਣੇ ਆ।
ਹੁਣ ਮੇਰੇ ਕੈਮਰੇ ਨੇ ਵਿਚਾਰੇ ਨੇ ਫੋਕਸ ਨਹੀਂ ਕਰਨਾ ਇੰਨਾ। ਉਹ ਉੱਡਦੇ ਕਰਨ ਵੀ ਉੱਧਰਲੀ ਸਾਈਡ ਹੋਣਾ ਪਿੰਡ ਦੇ ਕਿਤੇ ਪਰਲੀ ਸਾਈਡ।